ਦੇ ਧੁੱਕੇ ਯਾਰੋ ਕੈਮਰਾ ਬੰਦ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਬੰਦਾ ਫੜਿਆ ਬਈ ਇਹ ਜੂਪੀ ਦਾ ਹੈ ਇਹ ਆਪਣੇ ਕਿਸੇ ਜ਼ਿਮੀਂਦਾਰ ਭਰਾ ਦੇ ਘਰੇ ਕੰਮ ਕਰਦਾ ਸੀ 6 ਸਾਲ ਹੋ ਗਏ ਕੰਮ ਕਰਦੇ ਨੂੰ ਤੇ ਉਹਨਾਂ ਦੇ ਘਰੋਂ 10 ਤੋਂ ਵੱਲੇ ਸੌਣੇ ਦੇ 5-6 ਲੱਖ ਰੁਪਏ ਨਕਦ ਚੱਕ ਲਿਆ ਬਈ ਤੇ ਨਾਲੇ ਉਹਨਾਂ ਜਵਾਕਾਂ ਦੀ ਸੱਟਾ-ਸੱਟਾ ਮਾਰਿਆ ਬਈ 6 ਸਾਲ ਹੋ ਗਏ ਐਡਰੈਸ ਹੈਗਾ ਨਾ ਫਰੀਦਕੋਟ ਦਾ ਰੈਂਚ ਤੇ ਐਡਰੈਸ ਬਰੀਦ ਕੋਡ ਦਾ ਆਪਣਾ ਜਿਹੜਾ 34000 ਦਾ ਇਹਦੇ ਕੋਲੇ ਬਈ ਤੇ ਮੁਰ ਆਪਾਂ ਮੁਰਚੇ ਗਏ ਨੇ ਆ ਉਹ ਬੰਦੇ ਨੇ ਜਿਹੜੇ ਉਹਨੂੰ ਰੱਖਿਆ ਹੁਣ ਇੱਕ ਵਾਰੀ ਚੱਕ ਵੀ ਨਹੀਂ ਕਰਿਆ ਕਿ ਇਹਦੇ ਕੋਲ ਧਾਰ卡 ਕਿੱਥੋਂ ਦਾ ਬੰਦਾ ਹੈ ਕਿੱਥੋਂ ਦਾ ਨਹੀਂ ਸਿੱਧੀ ਰੱਖ ਲਿਆ ਕੰਮ ਤੇ ਲਾ ਲਿਆ ਕਿਉਂਕਿ ਬਈ ਆਪਾਂ ਨੂੰ ਕੀ ਹੈ ਜਿਹੜੇ ਆਪਣੇ ਪੰਜਾਬੀ ਭਰਾ ਉਹ ਆਪਾਂ ਨੂੰ ਮਿਲਦੇ ਆ ਮਹਿੰਗੇ ਕਿਉਂ ਯਾਰ ਮਹਿੰਗਾਈ ਬਹੁਤ ਹੋ ਗਈ ਤੇ ਇਹ ਇਹ ਸਸਤੇ ਲੱਗ ਜਾਂਦੇ ਆ ਐ ਨਹੀਂ ਪਤਾ ਕਿ ਬਾਅਦ ਚ ਕਿੰਨਾ ਨੁਕਸਾਨ ਕਰਕੇ ਜਾਣਗੇ ਨਾਲੇ ਤਾਂ ਚੋਰੀ ਕਰਕੇ ਲਿਆ ਇਹਨਾਂ ਭੱਜੇ ਲਿਆ ਸੀ ਬਈ ਆਇਆ ਤੂੰ ਵੀ ਦੱਸ ਦੇ ਉਹ ਮੂੰਹ ਮੂੰਚ ਖਾ ਮੂੰਹ ਤਾਂ ਹੂੰਚ ਕਾਇਦਾ ਮੂੰਹ ਨੂੰ ਚੱਕ ਨੂੰ ਕੋਈ ਗੱਲ ਨਹੀਂ ਲੈ ਮੂੰਹ ਤਾਂ ਹੁਣ ਤਾਂ ਮੂੰਹ ਬੰਦੇ ਹੁੰਦੇ ਬਾਅਦ ਚ ਤਾਂ ਬਈ ਇਹ ਮੂੰਹ ਚ ਕਾਇਦਾ ਹਾਂ ਚਲੋ ਬਾਈ ਉਹ ਕਹਿੰਦਾ ਮੈਂ ਕੈਮਰੇ ਸਾਹਮਣੇ ਨਹੀਂ ਆਉਂਦਾ ਤੇ ਕਹਿੰਦਾ ਮੇਰੇ ਘਰੇ ਚੋਰੀ ਹੋਈ ਏ ਯਾਰ ਹੁਣ ਇਹਦਾ ਕੀ ਕਰੀਏ ਦੱਸ ਜੇ ਪੁਲਿਸ ਨੂੰ ਦੇਵਾਂਗੇ ਕਿ ਜਾਬ ਕੁੱਟਮਾਰ ਕਰਾਂਗੇ ਤਾਂ ਆਪ ਤੇ ਪਰਚਾ ਹੋਊ ਦੱਸੋ ਇਹਨਾਂ ਦਾ ਕੀ ਹੱਲ ਕਰੀਏ ਬਈ ਬਈ ਬਣ ਕੇ ਦੇਖ ਲੋ ਜੇ ਆਪ ਰੱਖਣੇ ਵੀ ਇਹ ਕੰਮ ਵਾਸਤੇ ਕੋਈ ਗੱਲ ਨਹੀਂ ਸਿੱਧਾ ਹੋ ਕੇ ਖੁੱਦ ਕੱਪ ਸਪ ਜੇ ਬਾਈਕਰੇ ਰੱਖਣੀ ਵੀ ਹੈ ਤਾਂ ਪਹਿਲੇ ਨਾ ਆਧਾਰ ਕਾਰਡ ਬੋਰਡ ਕਾਰਡ ਚੈੱਕ ਕਰੋ ਕਿੱਥੋਂ ਇਹ ਹੈਗੇ ਕਿੱਥੋਂ ਦੇ ਨਹੀਂ ਕੰਮ ਤਾਂ ਹੀ ਮਤੋਂ ਰੱਖੋ ਹੁਣੋਂ ਆਪਣੇ ਪੰਜਾਬ ਚ ਆ ਕੇ ਬੋਰਡ ਕਾਰਡ ਬਣਾ ਲੈਂਦੇ ਆ ਆਧਾਰ ਕਾਰਡ ਬਣਾ ਲੈਂਦੇ ਆ ਵੀ ਹਲੋ ਸ਼ੇਅਰ ਕਰ ਦਿਓ ਵੀਡੀਓ ਬਈ ਹੋਰੇ ਬਲਾਉਣੇ ਅਸੀਂ ਕਰਦੇ ਆ ਤੁੱਕੀ ਯਾਰ ਕੈਮਰਾ ਬੰਦ ਕਰ ਦੋ ਮਿੰਟ